ਕਮਿਸ਼ਨਰੇਟ ਪੁਲਿਸ ਜਲੰਧਰ ਨੇ ਟ੍ਰੈਫਿਕ ਉਲੰਘਣਾ ਤੇ ਈਵ ਟੀਜ਼ਿੰਗ ਵਿਰੁੱਧ ਵਿਸ਼ੇਸ਼ ਮੁਹਿੰਮ ਨੂੰ ਮੁੜ ਤੇਜ਼ ਕੀਤਾ। ਜੀ ਹਾਂ, ਦੱਸ ਦਈਏ ਕਿ ਬਸੰਤ ਮਾਡਲ ਕੋ ਐਡ ਸਕੂਲ ਬਸੰਤੀ ਸ਼ੇਖ ਅਤੇ ਸਰਕਾਰੀ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਬਸੰਤੀ ਸ਼ੇਖ ਜਲੰਧਰ ਵਿਖੇ ਕ੍ਰਮਵਾਰ ਥਾਣਾ ਡਿਵੀਜ਼ਨ ਪੰਜ ਦੇ ਐਸਐਚਓ ਵੱਲੋਂ ਐਮਰਜੈਂਸੀ ਰਿਸਪਾਂਸ ਸਿਸਟਮ ਜ਼ੋਨ ਦੋ ਦੇ ਇੰਚਾਰਜ ਦੇ ਫੀਲਡ ਮੀਡੀਆ ਟੀਮ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਨਾਕਾਬੰਦੀ ਤੇ ਚੈਕਿੰਗ ਦਾ ਅਭਿਆਨ ਚਲਾਇਆ ਗਿਆ। ਡਰਾਈਵ ਦਾ ਉਦੇਸ਼ ਸਰਗਰਮੀ ਨਾਲ ਇੱਕ ਸੁਰੱਖਿਅਤ ਅਤੇ ਸੁਰੱਖਿਅਤ ਵਾਤਾਵਰਣ ਨੂੰ ਯਕੀਨੀ ਬਣਾਉਣਾ ਸੀ। ਈਵ ਟੀਜ਼ਿੰਗ ਦੇ ਖਤਰੇ ਤੋਂ ਮੁਕਤ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਔਰਤਾਂ, ਲੜਕੀਆਂ ਤੇ ਆਮ ਲੋਕਾਂ ਦੀ ਭਲਾਈ ਦੀ ਸੁਰੱਖਿਆ ਕਰਨਾ ਹੈ। ਉੱਥੇ ਕੁੱਲ ਇੱਕ ਸੌ ਸੱਠ ਵਾਹਨਾਂ ਦੀ ਜਾਂਚ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਉਲੰਘਣਾ ਲਈ ਸੈਂਤੀ ਟ੍ਰੈਫਿਕ ਚਲਾਨ ਕੀਤੇ ਗਏ। ਤੇ ਇਸ ਮਾਮਲੇ 'ਚ ਕੀ ਕੀ ਕਿਹਾ ਗਿਆ ਹੈ, ਕਿਸ ਤਰੀਕੇ ਦੇ ਨਾਲ ਚਲਾਨ ਕੱਟੇ ਗਏ, ਤੁਸੀਂ ਵੀ ਸੁਣੋ।
ਹਾਂਜੀ ਸਰ, ਮੈਂ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਸਤੀ ਸ਼ੇਖ ਜਲੰਧਰ। ਅੱਜ ਅ, ਮੈਂ- ਮੇਰੇ ਸਕੂਲ ਦੇ ਵਿੱਚ ਪੰਜ ਸੌ ਉਨਾਨਵੇਂ ਬੱਚੇ ਪੜ੍ਹਦੇ ਨੇ, ਸਪੈਸ਼ਲ ਲੜਕੀਆਂ ਨੇ, ਤੇ ਅੱਜ ਸੀਪੀ ਸਾਹਿਬ ਨੇ ਅ, ਨਾਕਾ ਲਗਾਇਆ ਮੇਰੇ ਸਕੂਲ ਦੇ ਬਾਹਰ, ਤੇ ਕਾਫੀ ਦੇਰ ਤੋਂ ਬੱਚੇ ਜਿਹੜੇ ਲੜਕੇ ਆ ਲੜਕੀਆਂ ਨੂੰ ਪਰੇਸ਼ਾਨ ਕਰਦੇ ਸੀਗੇ, ਤੇ ਅੱਜ ਤੇ ਉਹਨਾਂ ਨੇ ਮਤਲਬ ਨੱਥ ਪਾਈ ਆ ਬੱਚਿਆਂ ਨੂੰ, ਮੁੰਡਿਆਂ ਨੂੰ ਖਾਸ ਕਰਕੇ। ਕੁੜੀਆਂ ਜਿਹੜੀਆਂ ਹੈਗੀਆਂ ਸਾਡੀਆਂ ਸੇਫ, ਸੁਰੱਖਿਅਤ ਜਿਹੜੀਆਂ ਹੈਗੀਆਂ ਘਰਾਂ ਨੂੰ ਜਾ ਸਕਦੀਆਂ। ਧੰਨ ਮੈਂ ਸੀਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਜਿਹੜਾ ਹੈਗਾ ਪ੍ਰੋਜੈਕਟ ਜਿਹੜਾ ਚੁੱਕਿਆ।
ਹਾਂਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਟ੍ਰੈਫਿਕ ਵਾਇਓਲੇਸ਼ਨ ਤੇ ਈਵ ਟੀਜ਼ਿੰਗ ਦੇ ਖਿਲਾਫ, ਉਸ ਦੇ ਤਹਿਤ ਪੰਜ ਨੰਬਰ ਦੇ ਏਰੀਆ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਦੋ ਵੱਖਰੇ ਵੱਖਰੇ ਦਿਨਾਂ ਤੇ ਚ- ਅ, ਕੀਤੀ ਗਈ ਸੀਗੀ ਆਊਟਸਾਈਡ ਦ ਸਕੂਲਸ, ਜਿਸ ਦੇ ਤਹਿਤ ਅਸੀਂ ਅ, ਜੋ ਇੱਕ ਸੌ ਸੱਠ ਵਹੀਕਲਸ ਹੈ ਉਹਨਾਂ ਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਸੈਂਤੀ ਜਿਹੜੇ ਚਲਾਨਸ ਹੈ ਉਹਨਾਂ ਨੂੰ ਇਸ਼ੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਦਸ ਟ੍ਰਿਪਲ ਰਾਈਡਿੰਗ ਵਾਸਤੇ, ਨੌਂ ਵਿਦਆਊਟ ਹੈਲਮਟ, ਤਿੰਨ ਵਿਦਆਊਟ ਡਰਾਈਵਿੰਗ ਲਾਇਸੈਂਸ ਤੇ ਚਾਰ ਮੋਡੀਫਾਈਡ ਸਲੈਂਸਰ ਜਿਹੜੇ ਹੈਗੇ ਬੁਲਟ ਦੇ, ਉਹਨਾਂ ਵਾਸਤੇ ਇਸ਼ੂ ਕੀਤੇ। ਇਹਦੇ ਵਿੱਚ ਗਿਆਰਾਂ ਟੂ ਵੀਲਰਸ ਨੂੰ ਇੰਪਾਊਂਡ ਕੀਤਾ ਗਿਆ due to lack of improper documentation। ਤੇ ਅਸੀਂ ਇਸ ਆਪਰੇਸ਼ਨ ਦੇ ਨਾਲ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਿਟੀਜ਼ਨਸ ਨੂੰ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ ਤੇ ਅ, ਕਿਸੇ ਨੂੰ ਵੀ ਮਤਲਬ ਆਮ ਲੋਕ ਨੂੰ ਪਰੇਸ਼ਾਨ ਨਾ ਕਰੋ, otherwise we will take strict strict action.
ਕਮਿਸ਼ਨਰੇਟ ਪੁਲਿਸ ਜਲੰਧਰ ਨੇ ਟ੍ਰੈਫਿਕ ਉਲੰਘਣਾ ਤੇ ਈਵ ਟੀਜ਼ਿੰਗ ਵਿਰੁੱਧ ਵਿਸ਼ੇਸ਼ ਮੁਹਿੰਮ ਨੂੰ ਮੁੜ ਤੇਜ਼ ਕੀਤਾ। ਜੀ ਹਾਂ, ਦੱਸ ਦਈਏ ਕਿ ਬਸੰਤ ਮਾਡਲ ਕੋ ਐਡ ਸਕੂਲ ਬਸੰਤੀ ਸ਼ੇਖ ਅਤੇ ਸਰਕਾਰੀ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਬਸੰਤੀ ਸ਼ੇਖ ਜਲੰਧਰ ਵਿਖੇ ਕ੍ਰਮਵਾਰ ਥਾਣਾ ਡਿਵੀਜ਼ਨ ਪੰਜ ਦੇ ਐਸਐਚਓ ਵੱਲੋਂ ਐਮਰਜੈਂਸੀ ਰਿਸਪਾਂਸ ਸਿਸਟਮ ਜ਼ੋਨ ਦੋ ਦੇ ਇੰਚਾਰਜ ਦੇ ਫੀਲਡ ਮੀਡੀਆ ਟੀਮ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਨਾਕਾਬੰਦੀ ਤੇ ਚੈਕਿੰਗ ਦਾ ਅਭਿਆਨ ਚਲਾਇਆ ਗਿਆ। ਡਰਾਈਵ ਦਾ ਉਦੇਸ਼ ਸਰਗਰਮੀ ਨਾਲ ਇੱਕ ਸੁਰੱਖਿਅਤ ਅਤੇ ਸੁਰੱਖਿਅਤ ਵਾਤਾਵਰਣ ਨੂੰ ਯਕੀਨੀ ਬਣਾਉਣਾ ਸੀ। ਈਵ ਟੀਜ਼ਿੰਗ ਦੇ ਖਤਰੇ ਤੋਂ ਮੁਕਤ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਔਰਤਾਂ, ਲੜਕੀਆਂ ਤੇ ਆਮ ਲੋਕਾਂ ਦੀ ਭਲਾਈ ਦੀ ਸੁਰੱਖਿਆ ਕਰਨਾ ਹੈ। ਉੱਥੇ ਕੁੱਲ ਇੱਕ ਸੌ ਸੱਠ ਵਾਹਨਾਂ ਦੀ ਜਾਂਚ ਕੀਤੀ ਗਈ, ਜਿਸ ਦੇ ਨਤੀਜੇ ਵਜੋਂ ਉਲੰਘਣਾ ਲਈ ਸੈਂਤੀ ਟ੍ਰੈਫਿਕ ਚਲਾਨ ਕੀਤੇ ਗਏ। ਤੇ ਇਸ ਮਾਮਲੇ 'ਚ ਕੀ ਕੀ ਕਿਹਾ ਗਿਆ ਹੈ, ਕਿਸ ਤਰੀਕੇ ਦੇ ਨਾਲ ਚਲਾਨ ਕੱਟੇ ਗਏ, ਤੁਸੀਂ ਵੀ ਸੁਣੋ।
ਹਾਂਜੀ ਸਰ, ਮੈਂ ਪ੍ਰਿੰਸੀਪਲ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬਸਤੀ ਸ਼ੇਖ, ਜਲੰਧਰ। ਅੱਜ ਅ, ਮੈਂ- ਮੇਰੇ ਸਕੂਲ ਦੇ ਵਿੱਚ ਪੰਜ ਸੌ ਉਨਾਨਵੇਂ ਬੱਚੇ ਪੜ੍ਹਦੇ ਨੇ, ਸਪੈਸ਼ਲ ਲੜਕੀਆਂ ਨੇ, ਤੇ ਅੱਜ ਸੀਪੀ ਸਾਹਿਬ ਨੇ ਅ, ਨਾਕਾ ਲਗਾਇਆ ਮੇਰੇ ਸਕੂਲ ਦੇ ਬਾਹਰ ਤੇ ਕਾਫੀ ਦੇਰ ਤੋਂ ਬੱਚੇ ਜਿਹੜੇ ਲੜਕੇ ਆ ਲੜਕੀਆਂ ਨੂੰ ਪਰੇਸ਼ਾਨ ਕਰਦੇ ਸੀਗੇ ਤੇ ਅੱਜ ਤੇ ਉਹਨਾਂ ਨੇ ਮਤਲਬ ਨੱਥ ਪਾਈ ਆ ਬੱਚਿਆਂ ਨੂੰ, ਮੁੰਡਿਆਂ ਨੂੰ ਖਾਸ ਕਰਕੇ। ਕੁੜੀਆਂ ਜਿਹੜੀਆਂ ਹੈਗੀਆਂ ਸਾਡੀਆਂ ਸੇਫ, ਸੁਰੱਖਿਅਤ ਜਿਹੜੀਆਂ ਹੈਗੀਆਂ ਘਰਾਂ ਨੂੰ ਜਾ ਸਕਦੀਆਂ। ਧੰਨ ਮੈਂ ਸੀਪੀ ਸਾਹਿਬ ਦਾ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਜਿਹੜਾ ਹੈਗਾ ਪ੍ਰੋਜੈਕਟ ਜਿਹੜਾ ਚੁੱਕਿਆ।
ਹਾਂਜੀ, ਮਾਨਯੋਗ ਕਮਿਸ਼ਨਰ ਪੁਲਿਸ ਜਲੰਧਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਟ੍ਰੈਫਿਕ ਵਾਇਓਲੇਸ਼ਨ ਤੇ ਈਵ ਟੀਜ਼ਿੰਗ ਦੇ ਖਿਲਾਫ, ਉਸ ਦੇ ਤਹਿਤ ਅ, ਪੰਜ ਨੰਬਰ ਦੇ ਏਰੀਆ ਦੇ ਵਿੱਚ ਇੱਕ ਸਪੈਸ਼ਲ ਨਾਕਾਬੰਦੀ ਦੋ ਵੱਖਰੇ ਵੱਖਰੇ ਦਿਨਾਂ ਤੇ ਚ- ਅ, ਕੀਤੀ ਗਈ ਸੀਗੀ ਆਊਟਸਾਈਡ ਸਕੂਲਸ, ਜਿਸ ਦੇ ਤਹਿਤ ਅਸੀਂ ਅ, ਜੋ ਇੱਕ ਸੌ ਸੱਠ ਵਹੀਕਲਸ ਹੈ ਉਹਨਾਂ ਨੂੰ ਚੈੱਕ ਕੀਤਾ, ਜਿਹਦੇ ਵਿੱਚੋਂ ਸੈਂਤੀ ਜਿਹੜੇ ਚਲਾਨਸ ਹੈ ਉਹਨਾਂ ਨੂੰ ਇਸ਼ੂ ਕੀਤਾ ਗਿਆ, ਜਿਨ੍ਹਾਂ ਵਿੱਚੋਂ ਦਸ ਟ੍ਰਿਪਲ ਰਾਈਡਿੰਗ ਵਾਸਤੇ, ਨੌਂ ਵਿਦਆਊਟ ਹੈਲਮਟ, ਤਿੰਨ ਵਿਦਆਊਟ ਡਰਾਈਵਿੰਗ ਲਾਇਸੈਂਸ ਤੇ ਚਾਰ ਮੋਡੀਫਾਈਡ ਸਲੈਂਸਰ ਜਿਹੜੇ ਹੈਗੇ ਬੁਲਟ ਦੇ, ਉਹਨਾਂ ਵਾਸਤੇ ਇਸ਼ੂ ਕੀਤੇ। ਇਹਦੇ ਵਿੱਚ ਗਿਆਰਾਂ ਟੂ ਵੀਲਰਸ ਨੂੰ ਇੰਪਾਊਂਡ ਕੀਤਾ ਗਿਆ due to lack of improper documentation। ਤੇ ਅਸੀਂ ਇਸ ਆਪਰੇਸ਼ਨ ਦੇ ਨਾਲ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਸਿਟੀਜ਼ਨਸ ਨੂੰ ਕਿ ਟ੍ਰੈਫਿਕ ਰੂਲਸ ਨੂੰ ਫੋਲੋ ਕਰੋ ਤੇ ਅ, ਕਿਸੇ ਨੂੰ ਵੀ ਮਤਲਬ ਆਮ ਲੋਕ ਨੂੰ ਪਰੇਸ਼ਾਨ ਨਾ ਕਰੋ, otherwise we will take strict strict action.